ਕਹਿੰਦੇ ਹੁੰਦੇ ਆ ਵੀ ਬੰਦਾ ਉਹ ਕਾਮਯਾਬ ਹੁੰਦਾ ਜਿਹਦੀ ਘਰ ਵਾਲੀ ਉਹਦੇ ਕੰਮ ਦੇ ਵਿੱਚ ਹੱਥ ਵੰਡਾਵੇ, ਹਨਾ। ਹਰੇਕ ਬੰਦੇ ਦੀ ਕਾਮਯਾਬੀ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ। ਕੱਲਾ ਹੱਥ ਨਹੀਂ, ਬੇਲਣੇ, ਬੋਕਰਾਂ, ਡਾਂਗਾਂ, ਬਹੁਤ ਕੁਝ ਹੁੰਦਾ। ਤੇ ਉਹ ਸਾਡਾ ਸਵਰੀਨ ਬੈਠਾ ਗਾ ਤੇ ਸਾਡਾ ਹੈਗਾ ਆਰ ਓ ਪਲਾਂਟ ਦਾ ਕੰਮ, ਮਤਲਬ ਪਿੰਡਾਂ ਦੇ ਵਿੱਚ ਕੈਂਪਰ ਸਪਲਾਈ ਕਰਦੇ ਆ ਪਾਣੀ ਦੇ। ਬਹੁਤੇ ਭਰਾਵਾਂ ਨੂੰ ਇਹ ਚੀਜ਼ ਦਾ ਸ਼ੱਕ ਵੀ ਹੁੰਦਾ ਸੱਚ, ਇਹ ਗੱਲ ਵੀ ਆਪਾਂ ਜਿਹੜੀ ਹੈਗੀ ਆ ਦੱਸ ਦਈਏ। ਕਈ ਕਹਿੰਦੇ ਨਾ ਕਿ ਪਾਣੀ ਦੇ ਵਿੱਚ ਖਣੀ ਕਿ ਮੁਰਦਿਆਂ ਵਾਲਾ ਪਾਊਡਰ ਲਾ ਦਿੰਦੇ ਆ, ਤਾਂ ਕਰਕੇ ਪਾਣੀ ਅੱਗੇ ਠੰਡਾ ਰਹਿੰਦਾ ਗਾ। ਸੋ ਭਰਾਵੋ, ਤੁਹਾਡੀ ਜਾਣਕਾਰੀ ਲਈ ਦੱਸ ਦਈਏ ਵੀ ਇੱਕ ਤਾਂ ਜਿਹੜੇ ਇਹ ਥਰਮਾਕੋਲ ਦੇ ਬਣੇ ਹੁੰਦੇ ਆ ਕੈਂਪਰ ਹੁੰਦੇ ਆ ਜਿਹੜੇ, ਇਹ ਬਹੁਤ ਵਧੀਆ ਕੁਆਲਿਟੀ ਦੇ, ਜਿੱਦਾਂ ਮਾੜੀ ਕੁਆਲਿਟੀ ਦੇ ਹੁੰਦਾ ਕੀ ਕਹਿਣਾ, ਇਹ ਥਰਮੋਕੋਲ ਦੇ ਪਿਓਰ ਕੁਆਲਿਟੀ ਦੇ ਬਣੇ ਹੁੰਦੇ ਆ। ਇਹਨਾਂ ਦੇ ਵਿੱਚ ਜਿਹੜੀ ਗੁੱਦੀ ਲੱਗੀ ਹੁੰਦੀ ਆ ਨਾ, ਸੋ ਉਹਦੇ ਕਰਕੇ ਇੱਕ ਤਾਂ ਪਾਣੀ ਜਿਹੜਾ ਹੈਗਾ ਠੰਡਾ ਰਹਿੰਦਾ ਹੈਗਾ। ਤੇ ਦੂਜਾ ਜਿਹੜਾ ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ ਪ੍ਰੋਜੈਕਟ, ਉਹ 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 ਪਾਣੀ ਦਾ ਟੈਂਪਰੇਚਰ ਡਾਊਨ ਕਰ ਦਿੰਦਾ। ਇੱਕ ਤਾਂ ਬਰਫ਼ ਪਾ ਕੇ ਆਪਾਂ ਊਂ ਠੰਡਾ ਕਰਨਾ, ਇੱਕ ਪਾਣੀ ਦਾ ਟੈਂਪਰੇਚਰ ਡਾਊਨ ਕਰਨਾ, ਤਾਂ ਕਰਕੇ ਜ਼ਿਆਦਾ ਚਿਰ ਆ ਜਿਹੜਾ ਉਹ ਪਾਣੀ ਠੰਡਾ ਰਹਿੰਦਾ ਹੈਗਾ। ਸੋ ਕਈ ਵਿਦਵਾਨ ਕਹਿੰਦੇ ਆ ਵੀ ਕਿ ਯਾਰ ਪਾਣੀ ਕਿਵੇਂ ਠੰਡਾ ਰਹਿ ਜਾਂਦਾ, ਕੋਈ ਕੈਮੀਕਲ ਨਾ ਪਾਉਂਦੇ ਹੋਣ। ਕੋਈ ਕੈਮੀਕਲ ਨਹੀਂ ਪੈਂਦਾ ਹੈਗਾ ਤੇ ਜਿਹੜਾ ਹੈਗਾ ਇਹ ਪਾਣੀ ਦਾ ਟੈਂਪਰੇਚਰ ਡਾਊਨ ਹੋ ਜਾਂਦਾ ਹੈਗਾ, ਤਾਂ ਕਰਕੇ ਪਾਣੀ ਇਹਨਾਂ ਦੇ ਵਿੱਚ ਜ਼ਿਆਦਾ ਚਿਰ ਠੰਡਾ ਰਹਿੰਦਾ ਹੈਗਾ। ਤੇ ਹੁਣ ਆਰਡਰ ਆਇਆ ਸੀਗਾ ਸ਼ਾਮ ਨੂੰ, ਕਿਸੇ ਦਾ ਪ੍ਰੋਗਰਾਮ ਸੀਗਾ ਤੇ ਬੰਦੇ ਹੈ ਨਹੀਂ ਸਾਡੇ, ਤੇ ਮੇਰੀ ਘਰ ਵਾਲੀ ਕਹਿੰਦੀ ਕਹਿੰਦੀ ਡਰੋ ਨਾ, ਮੈਂ ਹੈਗੀ ਹਾਂ, ਤੇ ਕੰਮ ਕਰਾਉਂਦੀ ਆ ਮੇਰੇ ਨਾਲ। ਕਹਿੰਦੀ ਮੈਂ ਲਹਾਉਣੀ ਆ ਕੈਂਪਰ ਤੇ ਭਰ ਕੇ ਵੀ, ਕਹਿੰਦੀ ਮੈਂ ਹੀ ਧਰਾਉਂਗੀ। ਮੈਂ ਕਿਹਾ ਚਲੋ ਚੰਗੀ ਗੱਲ ਆ, ਕੰਮ ਦਾ ਕੋਈ ਮਿਹਣਾ ਨਹੀਂ ਹੁੰਦਾ। ਹੂੰ
ਸ਼ੀਨ ਝਾਕੀ ਜਾਂਦਾ।
ਹਾਂ,
ਸੋਹਣਾ ਕਰ ਸ਼ੀਨ।
ਨਾਲੇ ਇਹਦਾ ਮਾਂ ਦਾ ਦੇਖ ਲਓ ਧਿਆਨ ਉਹਦੇ ਬੱਚੇ 'ਚ, ਉਹ ਬੈਠਾ ਦਾ ਚੂਚਾ ਚੀਨਾ, ਉਹ ਚੀਨਾ, ਚੂਚੇ ਦਾ ਧਿਆਨ, ਚੂਚੇ ਦਾ ਧਿਆਨ ਗਿਟਾਰਾਂ 'ਚ ਤੇ ਚੂਚਾ ਜਿਹੜਾ ਸਾਡਾ ਇਹਦਾ ਧਿਆਨ ਹੋਰ ਕਾਸੇ 'ਚ ਆ ਤੇ ਚੂਚੇ ਦੀ ਮਾਂ ਦਾ ਧਿਆਨ ਚੂਚੇ 'ਚ ਆ। ਕਹਿੰਦੀ ਮੇਰਾ ਚੂਚਾ ਨਾ ਕਿਤੇ ਉਹ ਹੋ ਜੇ। ਤੇ ਕੰਮ ਧੰਦਾ ਹਰੇਕ ਦੀ ਘਰ ਆਈ ਨੂੰ ਘਰ ਆਏ ਨਾਲ ਕਰਾਉਣਾ ਚਾਹੀਦਾ, ਉਹਦਾ ਬੰਦੇ ਨੂੰ ਹੌਸਲਾ ਮਿਲਦਾ ਰਹਿੰਦਾ। ਉਹੀ ਤਾਂ ਨਹੀਂ ਉੱਤੋਂ ਉੱਤੋਂ ਤਾਂ ਨਹੀਂ ਕਰਾ ਰਹੀ ਵੀਡੀਓ ਦੀ ਮਾਰੀ, ਦਿਲੋਂ ਕਰਾ ਰਹੀ ਆ ਹੈ ਹੁਣ ਦਿਲੋਂ। ਤੇ ਘਰ ਵਾਲਿਆਂ ਨੂੰ ਵੀ ਘਰ ਵਾਲੀਆਂ ਵਾਸਤੇ ਸੋਚਣਾ ਚਾਹੀਦਾ। ਦੇਖ ਲਾ, ਮੈਂ ਇਹਦੇ ਮੂੰਹੋਂ ਨਹੀਂ ਕਿਤੇ ਨਿਕਲਣ ਦਿੱਤਾ ਵੀ ਜੀ ਮੈਨੂੰ ਸੂ ਸੂਟ ਨਹੀਂ ਕਹਿਣ ਦਿੰਦਾ। ਸੂ ਜਦੋਂ ਕਹਿੰਦੀ ਆ ਸੂ, ਉਹਦੀ ਸੂਟ ਲਿਆ ਦਿੰਦੇ ਆ। ਤੇ ਜਦੋਂ ਕੋਈ ਵੀ ਚੀਜ਼ ਮੰਗਦੀ ਆ ਵੀ ਵੀ ਰਾਣੀ ਹਾਰ ਤਾਂ ਮੈਂ ਇਹਨੂੰ ਕਹਿ ਨਹੀਂ ਦਿੱਤਾ ਸੀਗਾ, ਜਦੋਂ ਇਹਨੇ ਰਾਣੀ ਕਹਿਤਾ ਮੈਂ ਉਹਦੀ ਹਾਰ ਲਿਆ ਤਾ ਇਹਨੂੰ ਰਾਣੀ। ਮਤਲਬ ਕਿ ਇਹੀ ਹੁੰਦਾ ਹਾਸੇ ਖੇਡੇ ਮੋਹ ਪ੍ਰੇਮ, ਹਨਾ। ਚਲੋ ਆਈਂ ਨਾਲ ਤਾਂ ਕੰਮ ਕਰੀ ਜਾਂਦੇ, ਨਾਲੇ ਜ਼ਿੰਦਗੀ ਲੰਘੀ ਜਾਂਦੀ ਆ। ਤੇ ਸਾਡੇ blog ਨਾ ਅਸੀਂ ਨਵੇਂ ਨਵੇਂ ਪਾਉਣ ਲੱਗੇ ਆ YouTube ਤੇ। ਸਾਡੇ ਫਲੋਵਰ ਤਾਂ ਬਹੁਤ ਹੋ ਗਏ, ਸਬਸਕ੍ਰਾਈਬਰ ਨੌ ਹਜ਼ਾਰ ਹੋ ਗਏ, ਫੋਲੋਵਰ ਤੇ ਨੌ ਦਸ ਹਜ਼ਾਰ ਹੋ ਗਏ। ਜਦੋਂ ਦਸ ਹਜ਼ਾਰ ਹੋ ਗਏ ਉਦੋਂ ਆਪਾਂ ਡੇਲੀ ਪਾਇਆ ਕਰਾਂਗੇ। ਤੇ ਬਾਕੀ ਇਹ blog ਆਪਣਾ ਸਾਰੇ ਦੇਖਿਓ। ਹੈਂ
ਫੇਸਬੁੱਕ ਤੇ ਚੈਨਲ।
ਨੂੰ ਮਿਲੀਅਨ ਚ ਲੈ ਜਾਓ।
ਹਾਂ,
ਉਹ ਸਾਡਾ ਇੱਕ ਲੱਖ ਹੋਣ ਵਾਲੇ ਆ।
ਉਹ ਤੇ ਇੱਕ ਲੱਖ ਹੋਣ ਵਾਲੇ ਆ ਤੇ ਇਹ ਤੇ ਦਸ ਹਜ਼ਾਰ, ਇੰਸਟਾਗ੍ਰਾਮ ਤੇ ਪੈਂਹਠ ਹਜ਼ਾਰ ਹੋ ਗਏ। ਜਿੰਨੇ ਵੀ ਲੋਕ ਜੁੜੇ ਹੋ, ਸਾਰਿਆਂ ਦਾ ਧੰਨਵਾਦ। ਤੇ ਘਰ ਆਈ ਨੇ ਮੇਰੀ ਨੇ ਸਾਰੇ ਕੈਂਪਰ ਲਹਾ ਤੇ, ਹੁਣ ਕਹਿੰਦੀ ਤੁਸੀਂ ਭਰ ਦੋ ਤੇ ਛੇਤੀ ਛੇਤੀ। ਹੁਣ ਕਹਿੰਦੀ ਛੇਤੀ ਛੇਤੀ ਭਰ ਦੋ, ਮੈਂ ਧਰਾ ਵੀ ਦਿੰਦੀ ਆ। ਐ ਹੁੰਦੀਆਂ ਮਤਲਬ ਆਇਰਨ ਲੇਡੀ, ਆਇਰਨ ਲੇਡੀ ਕਹਿੰਦੇ ਇਹਨਾਂ ਨੂੰ। ਚੰਗਾ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ। ਬਾਏ ਕਰਦੇ ਕਹੇ ਚੈਨਲ ਉਹ ਕਰ ਲਿਓ ਸਾਡਾ ਸਬਸਕ੍ਰਾਈਬ। ਓਕੇ ਜੀ, ਬਾਏ, ਟੇਕ ਕੇਅਰ। ਮੌਸਮ ਦੇਖ ਲਓ ਬਾਕੀ ਤੁਸੀਂ, ਸਨਸੈਟ ਹੁੰਦਾ।